ਕੀ ਤੁਹਾਨੂੰ ਇਹ ਮਹਿਸੂਸ ਹੋ ਰਿਹਾ ਕਿ ਤੁਹਾਡੇ ਜਿਹੜੇ ਰਿਸ਼ਤੇ ਨੇ ਉਹ ਦਿਨੋਂ ਦਿਨ ਕਮਜ਼ੋਰ ਹੁੰਦੇ ਜਾ ਰਹੇ ਨੇ? ਤੁਹਾਡੇ ਰਿਸ਼ਤਿਆਂ ਦੇ ਵਿੱਚ ਦੂਰੀ ਜਿਹੜੀ ਆ ਵੱਧਦੀ ਜਾ ਰਹੀ ਹੈ, ਅੱਗੇ ਨਾਲੋਂ ਪਿਆਰ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ। ਜਿਹੜਾ ਕਿਸੇ ਵੇਲੇ ਸਾਡੇ ਰਿਸ਼ਤਿਆਂ ਦੇ ਵਿੱਚ ਨਿੱਘ ਹੁੰਦਾ ਸੀ, ਉਹ ਵਾਲਾ ਨਿੱਘ ਜਿਹੜਾ ਹੁਣ ਮਹਿਸੂਸ ਨਹੀਂ ਹੁੰਦਾ। ਜੇ ਤੁਸੀਂ ਇਸ ਸਿਚੁਏਸ਼ਨ ਵਿੱਚ ਆਪਣੇ ਆਪ ਨੂੰ ਫਸੇ ਹੋਏ ਸਮਝਦੇ ਹੋ ਤਾਂ ਇਸ ਤੋਂ ਛੁੱਟਣਾ ਚਾਹੁੰਦੇ ਹੋ, ਤਾਂ ਇਹ ਤਿੰਨ ਕੰਮ ਕਰੋ। ਆਪਣੀ ਸਭ ਤੋਂ ਪਹਿਲਾਂ ਆਪਣੀ ਜਿਹੜੀ ਲਿਸਨਿੰਗ ਹੈ ਉਹਨੂੰ ਠੀਕ ਕਰੋ। ਜਦੋਂ ਅਗਲਾ ਬੰਦਾ ਕੋਈ ਤੁਹਾਡੇ ਨਾਲ ਗੱਲ ਕਰ ਰਿਹਾ, ਉਹਦੀ ਪੂਰੀ ਗੱਲ ਸੁਣੋ, ਉਹਨੂੰ ਸਮਝੋ, ਤਾਂ ਫੇਰ ਆਪਣਾ ਜਵਾਬ ਦਿਓ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਅਗਲੇ ਦੀ ਗੱਲ ਪੂਰੀ ਨਹੀਂ ਸੁਣਦੇ, ਪਰ ਪੂਰੀ ਗੱਲ ਸੁਣਨ ਤੋਂ ਬਿਨਾਂ ਹੀ ਅਗਲੇ ਦੀ ਤੋਂ ਅਸੀਂ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਹਾਂ। ਇਸ ਨਾਲ ਕੀ ਹੁੰਦਾ ਹੈ, ਅਸੀਂ ਅਗਲੇ ਦੀ ਪੂਰੀ ਗੱਲ ਸੁਣਦੇ ਨਹੀਂ ਹਾਂ, ਸਮਝਦੇ ਨਹੀਂ ਹਾਂ, ਤਾਂ ਅਸੀਂ ਆਪਣੇ ਕੋਲੋਂ ਹੀ ਕੋਈ ਜਿਹੜੀ ਪਰਸੈਪਸ਼ਨ ਬਣਾ ਕੇ ਉਹਦਾ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਨਾਲ ਅਗਲੇ ਬੰਦੇ ਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਇਹ ਜਿਹੜਾ ਬੰਦਾ ਹੈ ਮੈਨੂੰ ਗੱਲ ਕਰਨ ਦਾ ਮੌਕਾ ਵੀ ਨਹੀਂ ਦਿੰਦਾ, ਜਿਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਜਿਹੜੀ ਆ ਉਹ ਦਰਾਰ ਆਉਣੀ, ਦੂਰੀ ਆਉਣੀ ਸ਼ੁਰੂ ਹੋ ਜਾਂਦੀ ਹੈ। ਦੂਸਰਾ ਹੈ ਜੀ, ਆਪਣੀ ਜਿਹੜੀਆਂ ਫੀਲਿੰਗਸ ਨੇ, ਆਪਣੇ ਜਿਹੜੇ ਜਜ਼ਬਾਤ ਨੇ, ਉਹਨਾਂ ਨੂੰ ਆਪਣੇ ਰਿਸ਼ਤੇ ਦੇ ਵਿੱਚ ਜ਼ਰੂਰ ਸਾਂਝੇ ਕਰੋ। ਅਸੀਂ ਕਈ ਵਾਰੀ ਕੀ ਕਰਦੇ ਆ ਕਿ ਆਪਣੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਘੁੱਟਣਾ ਸ਼ੁਰੂ ਕਰ ਦਿੰਦੇ ਆ, ਆਪਣੀਆਂ ਫੀਲਿੰਗਸ ਨੂੰ ਆਪਣੇ ਪਾਰਟਨਰ ਦੇ ਨਾਲ ਜਾਂ ਜਿਸ ਨਾਲ ਵੀ ਅਸੀਂ ਰਿਲੇਸ਼ਨਸ਼ਿਪ ਵਿੱਚ ਹਾਂ ਉਹਦੇ ਨਾਲ ਉਹਨੂੰ ਸ਼ੇਅਰ ਨਹੀਂ ਕਰਦੇ। ਉਹਦੇ ਨਾਲ ਕੀ ਹੁੰਦਾ ਹੈ, ਸਾਡੀ ਆਪਸ ਵਿੱਚ ਜਿਹੜੀ ਦੂਰੀ ਬਣਨੀ ਸ਼ੁਰੂ ਹੋ ਜਾਂਦੀ ਹੈ। ਸੈਂਸ ਆਫ ਹਿਊਮਰ ਪੈਦਾ ਕਰੋ ਆਪਣੇ ਅੰਦਰ। ਉਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਨੂੰ ਦੂਸਰੇ ਜਿਹੜੀ ਗੱਲ ਹੈ ਉਹਦੇ ਬਾਰੇ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਨੂੰ ਇਹ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਉਹ ਕੀ ਕਹਿਣਾ ਚਾਹ ਰਿਹਾ ਹੈ। ਜੇ ਤੁਸੀਂ ਇਹ ਵਾਲੀਆਂ ਤਿੰਨ ਸਕਿੱਲਸ ਆਪਣੇ ਅੰਦਰ ਡਿਵੈਲਪ ਕਰ ਲੈਂਦੇ ਹੋ ਤਾਂ ਤੁਹਾਡੇ ਜਿਹੜੇ ਰਿਸ਼ਤੇ ਨੇ ਉਹ ਦਿਨੋਂ ਦਿਨ ਬਹੁਤ ਹੀ ਖੂਬਸੂਰਤ ਹੋਣੇ ਸ਼ੁਰੂ ਹੋ ਜਾਣਗੇ। ਇਹੋ ਜਿਹੀਆਂ ਹੋਰ ਵੀਡੀਓ ਨੂੰ ਇੰਜੋਏ ਕਰਨ ਲਈ ਸਾਨੂੰ ਫੋਲੋ ਕਰੋ।